ਅੱਜ ਮੈਂ ਸਭ ਤੋਂ ਪਹਿਲਾਂ ਆਪਣੇ ਵੱਲੋਂ ਤੇ ਸਮੂਹ ਜਿਹੜੀ ਸਾਡੀ ਸੰਗਤ ਚਾਹ ਕੋਈ ਸਿੱਖ ਹੋਵੇ ਚਾਹ ਕੋਈ ਹਿੰਦੂ ਹੋਵੇ ਸਾਰੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਵਿੱਚ ਆਸਥਾ ਰੱਖਣ ਵਾਲੇ ਉਹਨਾਂ ਨੂੰ ਮੰਨਣ ਵਾਲੇ ਉਹਨਾਂ ਨੂੰ ਬਹੁਤ ਬਹੁਤ ਅੱਜ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਬਹੁਤ ਵੱਡੀ ਖੁਸ਼ਖਬਰੀ ਦਿੱਤੀ ਆ ਕਿਉਂਕਿ ਆਪਾਂ ਸ਼੍ਰੀ ਹਿਮਕੁੰਡ ਸਾਹਿਬ ਸਾਡੀ ਪਵਿੱਤਰ ਸਥਾਨਾ ਜਿੱਥੇ ਲੱਖਾਂ ਲੋਕ ਜਿਵੇਂ ਪਿਛਲੀ ਵਾਰ 170000 ਲੋਕ ਗਏ ਉੱਥੇ ਲਈ ਕਿਉਂਕਿ ਕੋਈ ਸਮੱਸਿਆ ਨਾ ਆਵੇ ਕੋਈ ਦਿੱਕਤ ਨਾ ਆਵੇ ਸਾਰੀ ਸੰਗਤ ਬੜੇ ਆਰਾਮ ਨਾਲ ਉੱਥੇ ਪਹੁੰਚ ਸਕੇ ਹਿਮਕੁੰਡ ਸਾਹਿਬ ਲਈ ਗੋਬਿੰਦ ਕੰਡ ਤੋਂ ਹਿਮਕੁੰਡ ਸਾਹਿਬ ਲਈ ਤਕਰੀਬਨ ਜਿਹੜਾ ਉਹ 2731 ਕਰੋੜ ਰੁਪਏ ਦਾ 2731 ਕਰੋੜ ਰੁਪਏ ਦਾ ਅੱਜ ਪ੍ਰੋਜੈਕਟ ਹੈ ਜਿਹੜਾ ਕੈਬਨਿਟ ਨੇ ਉਹਨਾਂ ਨੇ ਪਾਸ ਕੀਤਾ ਹੈ ਤੇ ਮੈਂ ਸਮਝਦਾ ਇਹਦੇ ਨਾਲ ਇੱਕ ਤਾਂ ਜਿਹੜਾ ਤਕਰੀਬਨ 8 ਤੋਂ 9 ਘੰਟੇ ਉੱਥੇ ਜਾਣ ਨੂੰ ਸਫ਼ਰ ਚ ਦਰਸ਼ਨ ਜਾਣ ਨੂੰ ਤੇ ਬੜਾ ਔਖਾ ਸਫ਼ਰ ਬਜ਼ੁਰਗਾਂ ਲਈ ਬੜਾ ਔਖਾ ਬੱਚਿਆਂ ਲਈ ਬੜਾ ਔਖਾ ਜੇ ਕਿਸੇ ਸਿਹਤ ਖਰਾਬ ਆ ਉਹਦੇ ਲਈ ਦਰਸ਼ਨ ਕਰਨੇ ਬੜੇ ਔਖੇ ਸੀ ਤੇ ਹੁਣ ਇੱਕ ਤਾਂ ਇਹਦੇ ਨਾਲ ਸਵੇਰੇ 6 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਤਕਰੀਬਨ 10 ਘੰਟੇ ਦਾ ਜਿਹੜਾ ਇਹ ਸਮਾਂ ਹੈ ਜਿੱਥੇ ਪਹਿਲਾਂ 4 5 6 ਘੰਟੇ ਦਾ ਸੀ 10 ਘੰਟੇ ਦਾ ਸਮਾਂ ਸਾਨੂੰ ਦਰਸ਼ਨ ਕਰਨ ਨੂੰ ਮਿਲੇਗਾ ਤੇ ਸਾਰੇ ਹੀ ਟਰੋਲੀ ਦੇ ਵਿੱਚ ਜਿਹੜੀ ਇਹ ਰੋਪਵੇ ਆ ਬਹੁਤ ਹੀ ਨਵੇਂ ਤਰੀਕੇ ਨਾਲ ਸਹੂਬਦਾਂ ਦੇ ਨਾਲ ਲੈਸ ਇਹ ਬਣ ਰਿਹਾ ਤੇ ਅਸਲੀ ਮੈਂ ਸਮਝਦਾ ਅੱਜ ਮੋਦੀ ਜੀ ਨੇ ਇੱਕ ਸੱਚੇ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਸੇਵਕ ਹੋਣ ਦੇ ਨਾਤੇ ਦਿਖਾਇਆ ਵੀ ਉਹਨਾਂ ਦੀ ਭਾਵਨਾ ਕਿੰਡੀ ਵੱਡੀ ਆ ਸਿੱਖੀ ਲਈ ਨਾਲ ਪੰਜਾਬੀਆਂ ਲਈ ਤੇ ਗੁਰੂ ਦੇ ਨਾਲ ਜਿਹੜਾ ਕਿ ਉਹ ਹਮੇਸ਼ਾ ਨਾ ਲੈਂਦੇ ਆ ਅੱਜ 2,731 ਕਰੋੜ ਮੈਂ ਸਮਝਦਾ ਜੇ ਅੰਕੜਾ ਲੈਣ ਲੱਗੇ ਤਾਂ 2000 ਕਰੋੜ ਰੁਪਇਆ ਰਕਮ ਬਹੁਤ ਵੱਡੀ ਆ ਤੇ ਉਹਨੂੰ ਜਲਦੀ ਤੋਂ ਜਲਦੀ ਅੱਜ ਕੈਬਨਿਟ ਨੇ ਪਾਸ ਕਰਕੇ ਉਹਨੂੰ ਅੱਗੇ ਕੰਮ ਚਲਾਉਣ ਦੀ ਜਿਹੜੀ ਆ ਉਹ ਆਦੇਸ਼ ਦਿੱਤੇ ਨੇ ਬੜੀ ਖੁਸ਼ੀ ਦੀ ਗੱਲ ਵੀ ਅੱਜ ਲੋਕ ਬਿਨਾਂ ਕਿਸੇ ਕਿਉਂਕਿ ਬੜਾ ਸੋਚਣਾ ਪੈਂਦਾ ਸੀ ਵੀ ਇੰਨੀ ਚੜ੍ਹਾਈ ਕਿਵੇਂ ਚੜਾਂਗੇ ਕਿਵੇਂ ਪ੍ਰਬੰਧ ਕਰਾਂਗੇ ਹੁਣ ਮੋਦੀ ਜੀ ਨੇ ਸਾਰੀ ਸੰਗਤ ਦਾ ਰੋਪੇ ਨਾਲ ਸਾਡੇ ਗੁਰੂ ਗੋਬਿੰਦ ਸਿੰਘ ਜੀ ਦੇ ਪਵਿੱਤਰ ਸਥਾਨ ਤੇ ਦਰਸ਼ਨ ਕਰਨ ਲਈ ਜੋ ਸੁਵਿਧਾ ਦਿੱਤੀ ਆ ਉਹਨਾਂ ਦੀਆਂ ਦਿਲ ਤੋਂ ਗਰਾਈਆਂ ਨਾਲ ਬਹੁਤ-ਬਹੁਤ ਉਹਨਾਂ ਦਾ ਧੰਨਵਾਦ